ਆਪਣੇ ਬੱਚਿਆਂ ਨੂੰ ਕਾਮਯਾਬ ਹੁੰਦੇ ਵੇਖਣ ਦਾ ਸੁਪਨਾ ਹਰੇਕ ਮਾਂ-ਪਿਓ ਦਾ ਹੁੰਦਾ ਹੈ ਤੇ ਉਹੋ ਜਿਹਾ ਇੱਕ ਸੁਪਨਾ ਸੀ ਇਸ ਸੜਕਾਂ 'ਤੇ ਸਬਜ਼ੀਆਂ ਵੇਚਣ ਵਾਲੀ ਮਾਂ ਦਾ ਆਪਣੇ ਪੁੱਤ ਦੇ ਲਈ, ਜੋ ਕਿ ਉਸਦੇ ਪੁੱਤ ਨੇ CA ਦਾ ਐਗਜ਼ਾਮ ਕਲੀਅਰ ਕਰਕੇ ਪੂਰਾ ਕੀਤਾ। ਤੇ ਜਿੱਦਾਂ ਹੀ ਮਾਂ ਨੂੰ ਪਤਾ ਲੱਗਦਾ ਹੈ, ਪੁੱਤ ਆ ਕੇ ਦੱਸਦਾ ਹੈ, ਤਾਂ ਮਾਂ ਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਨੇ ਤੇ ਆਪਣੇ ਪੁੱਤ ਨੂੰ ਜ਼ੋਰ ਨਾਲ ਗਲ ਲਗਾ ਲੈਂਦੀ ਹੈ। ਜੀ ਹਾਂ, ਇਹ ਵੀਡੀਓ ਮਹਾਰਾਸ਼ਟਰ ਦੀ ਹੈ, ਜਿੱਥੇ ਸੜਕਾਂ 'ਤੇ ਸਬਜ਼ੀ ਵੇਚਣ ਵਾਲੀ ਇਸ ਔਰਤ ਦੇ ਪੁੱਤ ਨੇ CA ਦਾ ਐਗਜ਼ਾਮ ਕਲੀਅਰ ਕੀਤਾ ਤੇ ਜਿੱਦਾਂ ਹੀ ਉਸ ਨੂੰ ਆਪਣੇ ਐਗਜ਼ਾਮ ਕਲੀਅਰ ਕਰਨ ਦੀ ਖਬਰ ਮਿਲਦੀ ਹੈ ਤਾਂ ਨਾਲ ਦੀ ਨਾਲ ਆਪਣੀ ਮਾਂ ਦੇ ਕੋਲ ਭੱਜਦਾ ਹੈ ਤੇ ਮਾਂ ਦੇ ਕੋਲ ਪਹੁੰਚ ਕੇ ਉਹ ਆਪਣੀ ਮਾਂ ਨੂੰ ਜਦੋਂ ਦੱਸਦਾ ਹੈ ਤਾਂ ਮਾਂ ਇੱਕੋ ਦਮ ਆਪਣੀ ਜਿਹੜੀ ਉਸਨੇ ਰੇਹੜੀ ਲਗਾਈ ਹੁੰਦੀ ਉੱਥੋਂ ਉੱਠਦੀ ਹੈ ਤੇ ਨਾਲ ਦੀ ਨਾਲ ਆਪਣੇ ਪੁੱਤ ਨੂੰ ਗਲੇ ਲਗਾ ਲੈਂਦੀ ਹੈ ਤੇ ਉਹਦੀਆਂ ਅੱਖਾਂ 'ਚ ਹੰਝੂ ਜਿਹੜੇ ਨੇ ਉਹ ਆਉਣ ਲੱਗ ਜਾਂਦੇ ਨੇ। ਬੇਹੱਦ ਖੁਸ਼ੀ ਦੀ ਇਹ ਤਸਵੀਰ ਹੈ ਜੋ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਅਕਸਰ ਹੀ ਮਾਪਿਓ ਆਪਣੇ ਬੱਚਿਆਂ ਨੂੰ ਕਾਮਯਾਬ ਹੁੰਦੇ ਦੇਖਣ ਦਾ ਸੁਪਨਾ ਵੇਖਦੇ ਨੇ ਤੇ ਜਦੋਂ ਬੱਚੇ ਆਪਣੀ ਮਿਹਨਤ ਸਦਕਾ ਮਾਪਿਓ ਦਾ ਸੁਪਨਾ ਪੂਰਾ ਕਰਦੇ ਨੇ ਤੇ ਮਾਪਿਆਂ ਨੂੰ ਬਹੁਤ ਹੀ ਜ਼ਿਆਦਾ ਫਖਰ ਮਹਿਸੂਸ ਹੁੰਦਾ ਹੈ। ਤੇ ਉੱਥੇ ਹੀ ਇਹ ਵੀਡੀਓ ਤੁਹਾਨੂੰ ਦੱਸ ਦਈਏ ਕਿ ਮਹਾਰਾਸ਼ਟਰ ਦੇ Public Works Department Minister Ravinder Chavan ਦੇ ਵੱਲੋਂ ਆਪਣੀ ਸੋਸ਼ਲ ਮੀਡੀਆ ਪਲੇਟਫਾਰਮ X ਤੇ ਸਾਂਝੀ ਕੀਤੀ ਗਈ, ਜਿਸ ਤੋਂ ਬਾਅਦ ਉਹ ਵੀਡੀਓ ਦੇਖ ਲੋਕ ਜਿਹੜੇ ਨੇ ਇਸ ਨੂੰ ਕਾਫੀ ਜ਼ਿਆਦਾ ਪਿਆਰ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤਸਵੀਰ ਤੇ ਉੱਥੇ ਹੀ ਰਵਿੰਦਰ ਚੌਹਾਨ ਦੇ ਵੱਲੋਂ ਇਹ ਜਿਹੜੀ ਪੋਸਟ ਹੈ ਯੋਗੇਸ਼ ਦੀ ਜਿਹੜੀ ਡਿਟਰਮੀਨੇਸ਼ਨ ਤੇ ਉਹਦਾ ਹਾਰਡ ਵਰਕ ਹੈ ਉਸ ਨੂੰ ਦੇਖਦਿਆਂ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮੈਂ ਯੋਗੇਸ਼ ਦੀ ਇਸ ਤਰੱਕੀ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਜਿਸ ਤਰੀਕੇ ਦੇ ਨਾਲ ਉਸਦੀ ਮਾਂ ਉਸ ਨੂੰ ਗਲੇ ਲਗਾਉਂਦੀ ਹੈ, ਉਹਨਾਂ ਦੀਆਂ ਅੱਖਾਂ 'ਚੋਂ ਪਾਣੀ ਆ ਜਾਂਦਾ ਹੈ। ਇਹ ਇੱਕ ਬਹੁਤ ਹੀ ਜ਼ਿਆਦਾ ਭਾਵੁਕ ਤਸਵੀਰ ਹੈ ਤੇ ਮੈਂ ਯੋਗੇਸ਼ ਦੀ ਮਿਹਨਤ ਦਾ ਜਿਹੜਾ ਉਹ ਕਾਫੀ ਜ਼ਿਆਦਾ ਮੈਂ ਖੁਸ਼ ਹਾਂ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਵੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਗਈ। ਰਵਿੰਦਰ ਚੌਹਾਨ ਜਿਹੜੇ ਨੇ, ਜੋ ਕਿ ਮਹਾਰਾਸ਼ਟਰ ਦੇ ਪਬਲਿਕ ਵਰਕ ਡਿਪਾਰਟਮੈਂਟ ਦੇ ਮਿਨਿਸਟਰ ਨੇ, ਉਹਨਾਂ ਦੇ ਵੱਲੋਂ X ਤੇ ਵੀਡੀਓ ਪਾਈ ਗਈ ਸੀ ਤੇ ਜਿਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ, ਜਿਸ ਦੇ ਵਿੱਚ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਇੱਕ ਮਾਂ ਆਪਣੇ ਪੁੱਤ ਨੂੰ ਗਲੇ ਲਗਾ ਰਹੀ ਹੈ, ਕਿਉਂਕਿ ਉਸ ਦੇ ਪੁੱਤ ਨੇ ਉਸ ਦਾ ਸੁਪਨਾ ਪੂਰਾ ਕੀਤਾ ਹੈ। ਸੜਕਾਂ ਤੇ ਸਬਜ਼ੀਆਂ ਵੇਚਦੀ ਸੀ ਇਹ ਮਾਂ, ਜਿਸ ਦਾ ਪੁੱਤ ਅੱਜ CA ਬਣ ਚੁੱਕਾ ਹੈ ਤੇ ਆਪਣੀ ਮਾਂ ਦਾ ਹਰੇਕ ਸੁਪਨਾ ਇਸ ਪੁੱਤ ਨੇ ਪੂਰਾ ਕਰ ਦਿੱਤਾ ਹੈ।